ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਦੌਰਾਨੇ ਗਸ਼ਤ ਸੀਆਈਏ ਸਟਾਫ ਨੂੰ ਇੱਕ ਟਰੱਕ ਦੇ ਕੋਲ ਇੱਕ ਸ਼ੱਕੀ ਵਿਅਕਤੀ ਨਜ਼ਰ ਆਇਆ। ਜਦ ਉਕਤ ਵਿਅਕਤੀ ਦੀ ਤਲਾਸ਼ੀ ਲਈ ਗਈ ਹੈ, ਇਸ ਦੇ ਕੋਲ ਇੱਕ ਬੈਗ ਮੌਜੂਦ ਸੀ ਤੇ ਇਹ ਜਿਸ ਟਰੱਕ ਦੇ ਵਿੱਚ ਆਇਆ ਸੀ, ਉਸ ਟਰੱਕ ਦੇ ਵਿੱਚ ਕਣਕ ਦੀਆਂ ਬੋਰੀਆਂ ਲੱਦੀਆਂ ਹੋਈਆਂ ਸਨ। ਤਾਂ ਟਰੱਕ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਬੈਗ ਨੂੰ ਵੀ ਕਬਜ਼ੇ 'ਚ ਲਿਆ ਗਿਆ ਤੇ ਵਿਅਕਤੀ ਤੋਂ ਪੁੱਛਗਿੱਛ ਕੀਤੀ ਗਈ ਤਾਂ ਬੈਗ ਦੇ ਵਿੱਚੋਂ ਦਸ ਕਿਲੋ ਅਫੀਮ ਦੀ ਬਰਾਮਦਗੀ ਹੋਈ। ਤੇ ਜਦ ਪੁੱਛਗਿੱਛ ਕੀਤੀ ਗਈ ਤਾਂ ਇਸ ਵਿਅਕਤੀ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਦੋ ਹੋਰ ਲੋਕ ਵੀ ਜਿਹੜੇ ਸ਼ਾਮਲ ਨੇ, ਜਿਨ੍ਹਾਂ ਦੀ ਸ਼ਮੂਲੀਅਤ ਨੂੰ ਲੈ ਕੇ ਹੁਣ ਪੁਲਿਸ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਟਰੱਕ ਜਿਹੜਾ ਮੱਧ ਪ੍ਰਦੇਸ਼, ਰਾਜਸਥਾਨ ਤੋਂ ਹੁੰਦਾ ਹੋਇਆ ਬਠਿੰਡਾ ਪਹੁੰਚਿਆ ਸੀ, ਜਿੱਥੇ ਇਸ ਦੇ ਵੱਲੋਂ ਇਸ ਦੀ ਸਪਲਾਈ ਕੀਤੀ ਜਾਣੀ ਸੀ। ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਜਿਹੜਾ ਮਾਮਲਾ ਹੈ ਉਹ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ? ਟਰੱਕ ਦੇ ਵਿੱਚੋਂ ਅਫੀਮ ਮਿਲੀ ਸੀ ਔਰ ਕੌਣ ਲੋਕ ਨੇ, ਕਿਵੇਂ ਹੋਇਆ ਜੀ?
ਕੱਲ ਸੀਆਈਏ ਟੂ ਬਠਿੰਡਾ ਦੀ ਟੀਮ ਮਿਤੀ ਵੀਹ ਤਿੰਨ ਦੋ ਹਜ਼ਾਰ ਪੱਚੀ ਨੂੰ ਰਿੰਗ ਰੋਡ, ਮਲੋਟ ਰੋਡ ਕੋਲ ਗਸ਼ਤ ਕਰ ਰਹੀ ਸੀ। ਗਸ਼ਤ ਕਰਦਿਆਂ ਨੂੰ ਇਹਨਾਂ ਨੂੰ ਇੱਕ ਵਿਅਕਤੀ ਟਰੱਕ ਦੇ ਕੋਲ ਸ਼ੱਕੀ ਹਾਲਾਤ 'ਚ ਖੜਾ ਦਿਖਾਈ ਦਿੱਤਾ, ਜਿਸ ਨੂੰ ਇਹਨਾਂ ਨੇ ਕਾ- ਕਾਬੂ ਕਰਕੇ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਤੇ ਮੈਂ ਮੌਕੇ ਤੇ ਪਹੁੰਚਿਆ। ਐਨਡੀਪੀਐਸ ਦੇ ਜਾਬਤੇ ਅਨੁਸਾਰ ਜਿਹੜੀ ਇਹ ਵਿਅਕਤੀ, ਜਿਹੜਾ ਸ਼ੱਕੀ ਵਿਅਕਤੀ ਸੀ, ਇਹਦੇ ਇਹਦੇ ਨਾਲ ਪੁੱਛਗਿੱਛ ਕਰਕੇ ਇਹਦਾ ਇਹ ਟਰੱਕ ਦੀ, ਇਸ ਬੰਦੇ ਦੀ ਤੇ ਇਹਦੇ ਕੋਲ ਇੱਕ ਬੈਗ ਸੀ ਜਿਹੜਾ ਟਰੱਕ 'ਚ ਪਿਆ ਸੀਗਾ। ਇਹ ਤਿੰਨਾਂ ਚੀਜ਼ਾਂ ਦੀ ਅਸੀਂ ਸਰਚ ਕੀਤੀ ਤੇ ਬੈਗ ਦੇ ਵਿੱਚੋਂ ਦਸ ਕਿਲੋ ਅਫੀਮ ਬਰਾਮਦ ਹੋਈ, ਜਿਸ ਨੂੰ ਮੌਕੇ ਤੇ ਜਿਹੜਾ ਹੈਗਾ ਟਰੱਕ ਦੀ ਹੋਰ ਸਰਚ ਕਰਕੇ ਤੇ ਡਾਕੂਮੈਂਟਸ ਜਿਹੜੇ ਇਹਦੇ ਬਿੱਲ ਵਗੈਰਾ ਸੀਗੇ, ਉਹ ਵੀ ਕਬਜ਼ੇ 'ਚ ਲਏ ਗਏ। ਦੋਸ਼ੀ ਪਾਸੋਂ ਉਹਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲਿਆ ਗਿਆ। ਪੁੱਛਗਿੱਛ ਕੀਤੀ ਗਈ, ਜਿਸ ਦੇ ਵਿੱਚ ਹੋਰ ਵੀ ਜਿਹੜੇ ਹੈਗੇ ਆ ਦੋ ਵਿਅਕਤੀ ਇਨਵੋਲਵ ਪਾਏ ਜਾ ਰਹੇ ਆ, ਜਿਨ੍ਹਾਂ ਦੇ ਰੋਲ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਇਸ ਸੰਬੰਧੀ ਐਫ ਆਈ ਆਰ ਨੰਬਰ ਇਕਵੰਜਾ ਮਿਤੀ ਵੀਹ ਤਿੰਨ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਅਠਾਰਾਂ ਸੀ, ਉਨੱਤੀ, ਪੱਚੀ N D P S act P S ਸਦਰ ਬਠਿੰਡਾ ਦਰਜ ਕੀਤਾ ਗਿਆ ਹੈ।
ਕਿੱਥੋਂ ਸਰ ਅਫੀਮ ਲੈ ਕੇ ਆਏ ਸੀ, ਅੱਗੇ ਕਿੱਥੇ ਦੇਣੀ ਸੀ ਤੇ ਕਿੱਥੋਂ ਰਹਿਣ ਵਾਲਾ ਬੰਦਾ ਹੈ?
ਇਹ ਟਰੱਕ ਜਿਹੜਾ ਸੀਗਾ, ਇਹ ਕਣਕ ਦੇ ਬੋਰਿਆਂ ਨਾਲ ਲੋਡਡ ਸੀਗਾ। ਇਹ ਮੱਧ ਪ੍ਰਦੇਸ਼, ਰਾਜਸਥਾਨ ਤੋਂ ਹੁੰਦਾ ਹੋਇਆ ਟਰੱਕ ਬਠਿੰਡਾ ਪਹੁੰਚਿਆ ਸੀਗਾ ਤੇ ਬਠਿੰਡੇ ਦੇ ਵਿੱਚ ਇਹਨੇ ਇਹ ਜਿਹੜੀ ਹੈਗੀ ਹੈ ਪਤਾ ਲੱਗਿਆ ਵੀ ਇਹਨੇ ਸਪਲਾਈ ਦੇਣੀ ਸੀ।
ਅੱਗੇ ਪੁੱਛ ਕੇ ਹੋਰ ਖੁਲਾਸੇ ਹੋ ਸਕਦੇ ਨੇ ਸਰ ਇਹ 'ਚ?
ਹਾਂਜੀ, ਇਸ ਲ- ਜਿਹੜੀ ਸਟੇਜ ਦੇ ਉੱਤੇ ਕਿਉਂਕਿ ਕੇਸ ਅੰਡਰ ਇਨਵੈਸਟੀਗੇਸ਼ਨ ਹੈ ਤੇ ਪੁਲਿਸ ਦਾ ਅਸੀਂ ਰਿਮਾਂਡ ਲੈਣ ਜਾ ਰਹੇ ਹਾਂ ਹੋਰ ਜਿਹੜੇ ਖੁਲਾਸੇ ਆ, ਉਹ ਅਸੀਂ ਜਦੋਂ ਸਾਡੇ ਕੋਲ ਡਿਟੇਲਸ ਪ੍ਰੋਪਰ ਆ ਗਈਆਂ, ਮੋਬਾਈਲ ਦੀ ਅਸੀਂ ਫੋਰੈਂਸਿਕ ਕਰ ਲਈ ਤੇ ਜਦੋਂ ਪੁਖਤਾ ਸਬੂਤ ਆ ਗਏ, ਉਸ ਆਧਾਰ ਤੇ ਅਸੀਂ ਕਰਾਂਗੇ।
ਕ੍ਰਿਮੀਨਲ ਰੈਕੋਰਡ ਦਾ ਲਿਆ ਸਰ ਪਹਿਲਾਂ ਤਾਂ?
ਇਹਦੇ ਬਾਰੇ ਵੀ ਜਾਂਚ ਕੀਤੀ ਜਾ ਰਹੀ ਆ, ਕਿਉਂਕਿ ਇਹ ਅ, ਨਿਮਚ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਆ ਤੇ ਇਹਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ।
ਮਾਮਲਾ ਦਰਜ ਕਿਹੜੇ ਥਾਣੇ 'ਚ ਕੀਤਾ ਗਿਆ ਇਹਦਾ?
ਅ, ਥਾਣਾ ਸਦਰ ਬਠਿੰਡਾ।
ਸਰ, ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਅ, ਹਲੇ ਅ, ਜਿਹੜਾ ਹੈਗਾ ਉਹਨੂੰ ਲੈ ਕੇ ਜਾ ਰਹੇ ਨੇ, ਥੋੜੇ ਚਿਰ ਚ ਪੇਸ਼ ਕਰਕੇ ਅਸੀਂ ਉਹਦਾ ਰਿਮਾਂਡ ਅ, ਲਵਾਂਗੇ, ਪੁਲਿਸ ਰਿਮਾਂਡ।